ਜੀ। ਅੱਜ ਉਹੀ ਪਾਪਾ ਉਹਦੇ ਨਾਲ ਆ ਕੇ ਉਹਦੇ ਬਿਆਨ ਦੇ ਰਿਹਾ ਜੀ। ਦੋ ਸਾਲ ਤੋਂ ਉੱਤੇ ਹੋ ਗਏ, ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਨੀ ਘਰੇ ਰਹਿੰਦੇ ਆ। ਠੀਕ ਹੈ ਜੀ। ਕੁੱਤਿਆਂ ਵਾਲਾ ਉਹ ਬੰਦੇ ਦੇ ਇਹਨਾਂ ਨੇ ਹਾਲ ਕੀਤਾ ਹੋਇਆ ਸੀ ਉਹਦੇ ਪਾਪਾ ਦਾ। ਉਹਦੇ ਮਾਰਦੀਆਂ ਸੀ, ਉਹ ਵੀ ਇਹਨਾਂ ਨੂੰ ਮਾਰਦਾ ਕੁੱਟਦਾ ਸੀ ਦਾਰੂ ਪੀ ਕੇ, ਮੈਂ ਨਹੀਂ ਕਹਿੰਦਾ। ਜਮਾ ਉਹਦੇ ਨਾਲ ਵਰਤਦੀਆਂ ਨਹੀਂ ਸੀ, ਉਹਨੂੰ ਮਾੜਾ ਕਹਿੰਦੀਆਂ ਸੀ ਸਾਰਾ। ਅੱਜ ਉਹ ਬੰਦਾ ਇਹਨਾਂ ਦੇ ਨਾਲ ਆ ਕੇ ਖੜਾ ਸੀ ਜੀ। ਡਿਵੋਰਸ ਦਾ ਕੇਸ ਇਹਨੇ ਇਹਦੇ ਪਾਪਾ ਤੇ ਲਾਇਆ ਹੋਇਆ ਹੈ ਸਰ। ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੇ, ਉਹ ਦੂਜਿਆਂ ਨਾਲ ਕੀ ਨਿਭਾਣਗੇ ਸਰ? ਅੱਜ ਉਹੀ ਉਹਦਾ ਪਾਪਾ ਉਹਨਾਂ ਦੀ ਸਪੋਰਟ 'ਚ ਆ ਕੇ ਖੜਾ ਹੈ। ਮੈਂ ਤੁਹਾਨੂੰ ਵਿਦ ਪ੍ਰੂਫ ਇੱਕ ਇੱਕ ਚੀਜ਼ ਦਿੰਦਾ। ਜਨਮ ਦਿਨ, ਐਨਵਰਸਰੀਆਂ, ਸਾਡੇ ਤਿੰਨ ਐਨਵਰਸਰੀਆਂ ਬਣੀਆਂ, ਇਹਦੇ ਜਨਮ ਦਿਨ ਬਣਿਆ, ਮੇਰੇ ਬਣਿਆ, ਮੇਰੇ ਘਰੇ ਆ ਕੇ ਕੇਕ ਕਟਾਉਂਦੀ ਰਹੀ। ਇਹਦੇ ਬਰਥਡੇ ਤੇ ਦੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਉਂਦਾ ਰਿਹਾ। ਇਹਦੀਆਂ ਸਾਰੀਆਂ ਫਰੈਂਡਾਂ ਨੂੰ, ਉਹਦੇ ਪੋਤੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ ਦੇ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੂੰਹ ਤੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ ਜੀ।
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ।
ਹੂੰ ਹੂੰ
ਮੈਂ ਤਾਂ ਅੱਜ ਵੀ ਕਹਿੰਦਾ ਆਊਗੀ, ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ ਹੂੰ
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ।
ਨਹੀਂ, ਉਹ ਕਹਿ ਰਹੀ ਫਿਊਚਰ ਨਹੀਂ ਸੈੱਟ ਤਾਂ ਬਸ ਅਲੱਗ ਹੋਣਾ ਚਾਹੁੰਦਾ।
ਸਰ, ਫਿਊਚਰ ਨਹੀਂ ਸੈੱਟ ਹੈ। ਉਹਨਾਂ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਮੈਂ ਖਰਚੇ ਚੱਕਦਾ ਸੀ।
ਤਾਂ ਐਵੇਂ ਹੀ ਕਰਦੀ ਆ ਵੀਰੇ।
ਉਹਨਾਂ ਟਾਈਮ ਸੈੱਟ ਸੀਗਾ ਸਰ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉਸ ਤੋਂ ਵੱਧ ਤੋਂ ਵੱਧ। ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ। ਉਹਨਾਂ ਨੂੰ ਵੀ ਸੋਚਣਾ।
ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕੋ- ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੌਕ ਕਰਤਾ ਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਅ, ਮਤਲਬ ਫੋਰਸ ਕਰ ਰਿਹਾ ਸੀਗਾ ਅ, ਤੇ ਅ, ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਤੇ ਉਹਨੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ ਤੇ ਸਿਰ ਦੇ ਵਿੱਚ ਅ, ਸਾਰੀ ਬਾਡੀ ਤੇ ਰੋਡ ਮਾਰੀ ਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
ਦੋ ਸੌ ਤਿੰਨ ਸੌ ਮੀਟਰ ਦੀ ਦੂਰੀ 'ਤੇ ਹੀ ਹੈ ਬਸ।
ਅੱਛਾ, ਇਹ ਕਿਵੇਂ
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀ?
ਡੇਢ ਦੋ ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੌਕ ਕਰ ਦਿਆ, ਮੈਸੇਜ ਦਾ ਰਿਪਲਾਈ ਵੀ ਨਹੀਂ ਦਿੱਤਾ ਸੀ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਹਾਂਜੀ, ਮੇਰੇ ਪੇਰੈਂਟਸ ਨੇ ਦੋ ਤੋਂ ਤਿੰਨ ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹ ਅ, ਉਹਨਾਂ ਦੇ ਪੇਰੈਂਟਸ ਨੇ ਵੀ ਕਹਿਤਾ ਕਿ ਸਾਡੇ ਹੱਥ ਤੋਂ ਬਾਹਰ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਕੀ ਇਹ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਕਿਸ ਤਰ੍ਹਾਂ?
ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ ਵੀ ਮੈਨੂੰ ਇੰਨਾ ਕੁ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਪਦੀ ਲਾਈਫ ਫਰੀਲੀ ਜੀ ਸਕਾਂ, ਮੈਂ ਕਿਧਰੇ ਵੀ ਆਉਣਾ ਜਾਣਾ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਨੂੰ ਜਿੰਨੀ ਜ਼ਿਆਦਾ ਹੋ ਸਕੀ ਹੈ ਸਕਦੀ ਹੈ, ਉਨੀ ਤੋਂ ਉਨੀ ਜ਼ਿਆਦਾ ਸਖਤ ਸਜ਼ਾ ਹੋਵੇ।
ਠੀਕ।
ਕੁੜੀ ਚਾਰ ਸਾਲ ਤੋਂ ਮੇਰੇ ਨਾਲ ਰਿਲੇਸ਼ਨ 'ਚ ਸੀ ਜੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਉਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ। ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ, ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ ਚਾਰ ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ ਪੰਦਰਾਂ ਵੀਹ ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ। ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਵੀ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਆ ਚਾਹੇ ਸਹੀ ਆ ਜੀ, ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ ਇੱਥੇ ਮੈਂ ਗਲਤ ਸੀ ਜਾਂ ਸਹੀ ਸੀ ਜੀ?
ਨਹੀਂ।
ਠੀਕ ਹੈ ਜੀ।
ਅੱਛਾ, ਫਿਰ?
ਆ ਪਹਿਲਾਂ ਇਹ ਕੁੜੀ ਨਾਲ ਮੇਰੀ ਦੋ ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹਨੇ ਕਹਿੰਦਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, ਦੋ ਤਿੰਨ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ। ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ, ਉੱਥੇ ਉੱਥੇ ਹੀ ਖੜਾ ਸੀ।
ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਦੀਆਂ ਸਰ। ਤੇ ਸਰ ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ, ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤੇ ਹੁਣ ਮੇਰੇ ਤੇ ਇਲਜ਼ਾਮ ਲਾ ਗਿਆ ਸਰ।
ਨਹੀਂ, ਠੀਕ ਹੈ।
ਮਾਰਿਆ ਜੀ। ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, ਅੰਮ੍ਰਿਤਸਰ, ਹਰ ਜਗ੍ਹਾ ਗਈ।
ਅੱਛਾ।
ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ।
ਅੱਛਾ।
ਠੀਕ ਹੈ ਜੀ। ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ, ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ। ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ।
ਕਿੰਨ
ਚਾਰ ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ ਜੀ।
ਤੁਸੀਂ ਹੁਣ
ਸਰ ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ ਚਾਰ ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸਰ? ਸਭ ਕੁਝ ਮੇਰਾ ਇਹਨੇ ਉਜਾੜਤਾ।
ਹੂੰ
ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਹੈ ਸਰ। ਮੈਂ ਸੁਣਾਉਣਾ ਹੀ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਗਣਾਉਣਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਅਜੇ ਕਰਦੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ। ਮੈਂ ਤੁਹਾਡੀ ਗੱਲ ਮੰਨ ਗਿਆ ਸਰ, ਸਭ ਓਕੇ ਆ ਜੀ, ਬਟ ਜੋ ਮੇਰਾ ਇੰਨਾ ਕੁਝ ਹੋਇਆ, ਮੇਰਾ ਮੈਨੂੰ ਵੀ ਤਾਂ ਕੋਈ ਰਾਹ ਪਵੇ ਸਰ ਕੋਈ।
ਹੂੰ ਹੂੰ
ਮੈਂ ਸਰ ਪਤੀ ਪਤਨੀ ਦੀ ਗੱਲ ਤੋਂ ਹੀ ਤੁਹਾਨੂੰ ਮੈਂ ਸਰ ਇੱਕ ਮਿੰਟ ਮੈਂ ਤੁਹਾਨੂੰ ਵਿੱਚ ਸਟਾਪ ਕਰ ਰਿਹਾ।
ਜੇ ਪਤਨੀ ਚਾਹੁੰਦੀ ਹੈ ਨਾ ਵੀ ਮੈਂ ਕੋਰਟ ਦੇ ਵਿੱਚ, ਹਾਂ ਹਾਂ,
ਮੈਂ ਪਤੀ ਪਤਨੀ ਦੀ ਗੱਲ ਤੇ ਇਹ ਗੱਲ ਕਰਨਾ ਚਾਹ ਰਿਹਾ। ਇਹਦੀ ਮੰਮੀ ਨੇ ਤੇ ਇਹਨੇ ਰਲ ਕੇ ਆਦੇ ਪਾਪਾ ਤੇ ਖਰਚੇ ਦਾ ਤੇ ਡਿਵੋਰਸ ਦਾ ਕੇਸ ਲਾ ਰੱਖਿਆ।
ਹੂੰ ਹੂੰ
ਠੀਕ ਹੈ ਜੀ। ਅੱਜ ਉਹੀ ਪਾਪਾ ਉਹਦੇ ਨਾਲ ਆ ਕੇ ਉਹਦੇ ਬਿਆਨ ਦੇ ਰਿਹਾ ਜੀ। ਦੋ ਸਾਲ ਤੋਂ ਉੱਤੇ ਹੋ ਗਏ, ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਨੀ ਘਰੇ ਰਹਿੰਦੇ ਆ। ਠੀਕ ਹੈ ਜੀ। ਕੁੱਤਿਆਂ ਵਾਲਾ ਉਹ ਬੰਦੇ ਦੇ ਇਹਨਾਂ ਨੇ ਹਾਲ ਕੀਤਾ ਹੋਇਆ ਸੀ ਉਹਦੇ ਪਾਪਾ ਦਾ। ਉਹਦੇ ਮਾਰਦੀਆਂ ਸੀ, ਉਹ ਵੀ ਇਹਨਾਂ ਨੂੰ ਮਾਰਦਾ ਕੁੱਟਦਾ ਸੀ ਦਾਰੂ ਪੀ ਕੇ, ਮੈਂ ਨਹੀਂ ਕਹਿੰਦਾ, ਜਮਾ ਉਹਦੇ ਨਾਲ ਵਰਦੀਆਂ ਨਹੀਂ ਸੀ, ਉਹਨੂੰ ਮਾੜਾ ਕਹਿੰਦੀਆਂ ਸੀ ਸਾਰਾ। ਅੱਜ ਉਹ ਬੰਦਾ ਇਹਨਾਂ ਦੇ ਨਾਲ ਆ ਕੇ ਖੜਾ ਸੀ ਜੀ।
ਡਿਵੋਰਸ ਦਾ ਕੇਸ ਇਹਨੇ ਇਹਦੇ ਪਾਪਾ ਤੇ ਲਾਇਆ ਹੋਇਆ ਹੈ। ਸਰ, ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੇ, ਉਹ ਦੂਜਿਆਂ ਨਾਲ ਕੀ ਨਿਭਾਣਗੇ ਸਰ? ਅੱਜ ਉਹੀ ਹੁੰਦਾ ਪਾਪਾ ਉਹਨਾਂ ਦੀ ਸਪੋਰਟ 'ਚ ਜਾ ਕੇ ਖੜਾ ਹੈ। ਮੈਂ ਤੁਹਾਨੂੰ ਵਿਦ ਪ੍ਰੂਫ ਇੱਕ ਇੱਕ ਚੀਜ਼ ਦਿੰਦਾ। ਜਨਮ ਦਿਨ, ਐਨਵਰਸਰੀਆਂ, ਸਾਡੇ ਤਿੰਨ ਐਨਵਰਸਰੀਆਂ ਬਣੀਆਂ, ਇਹਦੇ ਜਨਮ ਦਿਨ ਬਣਿਆ, ਮੇਰੇ ਬਣਿਆ, ਮੇਰੇ ਘਰੇ ਆ ਕੇ ਕੇਕ ਕਟਾਉਂਦੀ ਰਹੀ। ਇਹਦੇ ਬਰਥਡੇ ਤੇ ਦੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਉਂਦਾ ਰਿਹਾ। ਇਹਦੀਆਂ ਸਾਰੀਆਂ ਫਰੈਂਡਾਂ ਨੂੰ, ਉਹਦੇ ਪੋਤੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ ਦੇ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੂੰਹ ਤੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ ਜੀ।
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ, ਮੈਂ ਤਾਂ ਅੱਜ ਵੀ ਕਹਿੰਦਾ ਆਊਗੀ, ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ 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 ਹੂੰ
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ।
ਨਹੀਂ, ਉਹ ਕਹਿ ਰਹੀ ਫਿਊਚਰ ਨਹੀਂ ਸੈੱਟ ਤਾਂ ਬਸ ਅਲੱਗ ਹੋਣਾ ਚਾਹੁੰਦਾ।
ਸਰ, ਫਿਊਚਰ ਨਹੀਂ ਸੈੱਟ ਹੈ। ਉਹਨਾਂ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਮੈਂ ਖਰਚੇ ਚੱਕਦਾ ਸੀ।
ਤਾਂ ਐਵੇਂ ਹੀ ਕਰਦੀ ਆ ਵੀਰੇ।
ਉਹਨਾਂ ਟਾਈਮ ਸੈੱਟ ਸੀਗਾ ਸਰ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉਸ ਤੋਂ ਬਾਅਦ ਤੋਂ ਬਾਅਦ ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਦੇ ਕੇ ਉਹਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ। ਉਹਨਾਂ ਨੂੰ ਵੀ ਸੋਚਣਾ।
ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕੋ- ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੌਕ ਕਰਤਾ ਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਅ, ਮਤਲਬ ਫੋਰਸ ਕਰ ਰਿਹਾ ਸੀਗਾ ਅ, ਤੇ ਅ, ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਤੇ ਉਹਨੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ ਤੇ ਸਿਰ ਦੇ ਵਿੱਚ ਅ, ਸਾਰੀ ਬਾਡੀ ਤੇ ਰੋਡ ਮਾਰੀ ਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਤੇ ਹੀ ਹੈ ਬਸ।
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀ?
ਅੱਛਾ, ਇਹ ਕਿਵੇਂ,
ਡੇਢ ਦੋ ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੌਕ ਕਰ ਗਿਆ, ਮੈਸੇਜ ਦਾ ਰਿਪਲਾਈ ਵੀ ਨਹੀਂ ਦਿੱਤਾ ਸੀ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਹਾਂਜੀ, ਮੇਰੇ ਪੇਰੈਂਟਸ ਨੇ ਦੋ ਤੋਂ ਤਿੰਨ ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹ ਅ, ਉਹਨਾਂ ਦੇ ਪੇਰੈਂਟਸ ਨੇ ਵੀ ਕਹਿਤਾ ਕਿ ਸਾਡੇ ਹੱਥ ਤੋਂ ਬਾਹਰ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਕੀ ਇਹ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਕਿਸ ਤਰ੍ਹਾਂ?
ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ, ਵੀ ਮੈਨੂੰ ਇੰਨਾ ਕੁ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਪਦੀ ਲਾਈਫ ਫਰੀਲੀ ਜੀ ਸਕਾਂ, ਮੈਂ ਕਿਧਰੇ ਵੀ ਆਉਣਾ ਜਾਣਾ, ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਨੂੰ ਜਿੰਨੀ ਜ਼ਿਆਦਾ ਹੋ ਸਕੀ ਹੈ ਸਕਦੀ ਹੈ, ਉਨੀ ਤੋਂ ਉਨੀ ਜ਼ਿਆਦਾ ਸਖਤ ਸਜ਼ਾ ਹੋਵੇ।
ਠੀਕ
ਪੂਰੀ ਚਾਰ ਸਾਲ ਤੋਂ ਮੇਰੇ ਨਾਲ ਰਿਲੇਸ਼ਨ 'ਚ ਸੀ ਜੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ। ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ। ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ।
ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ, ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ, ਚਾਰ ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ ਪੰਦਰਾਂ ਵੀਹ ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ। ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਵੀ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਆ ਚਾਹੇ ਸਹੀ ਆ ਜੀ, ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ, ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ, ਇੱਥੇ ਮੈਂ ਗਲਤ ਸੀ ਜਾਂ ਸਹੀ ਸੀ ਜੀ?
ਨਹੀਂ।
ਠੀਕ ਹੈ ਜੀ।
ਅੱਛਾ ਫਿਰ।
ਆ ਪਹਿਲਾਂ ਇਹ ਕੁੜੀ ਨਾਲ ਮੇਰੀ ਦੋ ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, ਦੋ ਤਿੰਨ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ। ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ, ਉੱਥੇ ਉੱਥੇ ਹੀ ਖੜਾ ਸੀ।
ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਦੀਆਂ ਸਰ। ਤੇ ਸਰ ਇਹ ਪਾਣੀ ਦੀ ਕਹਿੰਦੀ ਲੈ ਕੇ ਸਕੂਟੀ ਤੁਰਨ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ, ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤੇ ਹੁਣ ਮੇਰੇ ਤੇ ਇਲਜ਼ਾਮ ਲਾ ਦਿਆ ਸਰ। ਨਹੀਂ ਮਾਰਿਆ ਜੀ।
ਨਹੀਂ, ਠੀਕ ਹੈ।
ਅੰਦਰ ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, ਅੰਮ੍ਰਿਤਸਰ, ਹਰ ਜਗ੍ਹਾ ਗਈ।
ਅੱਛਾ।
ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ।
ਅੱਛਾ।
ਠੀਕ ਹੈ ਜੀ। ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ, ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ। ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ।
ਕਿੰਨ
ਚਾਰ ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ ਜੀ।
ਤੁਸੀਂ ਹੁਣ
ਸਰ ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ ਚਾਰ ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸਰ? ਸਭ ਕੁਝ ਮੇਰਾ ਇਹਨੇ ਉਜਾੜਤਾ।
ਹੂੰ
ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਹੈ ਸਰ। ਮੈਂ ਸੁਣਾਉਣਾ ਹੀ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਕਰਾਉਣਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਅਜੇ ਕਰਤੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ। ਮੈਂ ਤੁਹਾਡੀ ਗੱਲ ਮੰਨ ਗਿਆ ਸਰ, ਸਭ ਓਕੇ ਆ ਜੀ, ਬਟ ਜੋ ਮੇਰਾ ਇੰਨਾ ਕੁਝ ਹੋਇਆ, ਮੇਰਾ ਮੈਨੂੰ ਵੀ ਤਾਂ ਕੋਈ ਰਾਹ ਪਵੇ ਸਰ ਕੋਈ।
ਹੂੰ ਹੂੰ
ਮੈਂ ਸਰ ਪਤੀ ਪਤਨੀ ਦੀ ਗੱਲ ਤੋਂ ਹੀ ਤੁਹਾਨੂੰ ਮੈਂ ਸਰ ਇੱਕ ਮਿੰਟ ਮੈਂ ਤੁਹਾਨੂੰ ਵਿੱਚ ਸਟਾਪ ਕਰ ਰਿਹਾ।
ਜੇ ਪਤਨੀ ਚਾਹੁੰਦੀ ਹੈ ਨਾ ਵੀ ਮੈਂ ਕੋਰਟ ਦੇ ਵਿੱਚ, ਹਾਂ ਹਾਂ
ਮੈਂ ਪਤੀ ਪਤਨੀ ਦੀ ਗੱਲ ਤੇ ਇਹ ਗੱਲ ਕਰਨਾ ਚਾਹ ਰਿਹਾ। ਇਹਦੀ ਮੰਮੀ ਨੇ ਤੇ ਇਹਨੇ ਰਲ ਕੇ ਆਦੇ ਪਾਪਾ ਤੇ ਖਰਚੇ ਦਾ ਤੇ ਡਿਵੋਰਸ ਦਾ ਕੇਸ ਲਾ ਰੱਖਿਆ।
ਹੂੰ ਹੂੰ।
ਠੀਕ ਹੈ ਜੀ। ਅੱਜ ਉਹੀ ਪਾਪਾ ਉਹਦੇ ਨਾਲ ਆ ਕੇ ਉਹਦੇ ਬਿਆਨ ਦੇ ਰਿਹਾ ਜੀ। ਦੋ ਸਾਲ ਤੋਂ ਉੱਤੇ ਹੋ ਗਏ ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਨੀ ਘਰੇ ਰਹਿੰਦੇ ਆ। ਠੀਕ ਹੈ ਜੀ। ਕੁੱਤਿਆਂ ਵਾਲਾ ਉਹ ਬੰਦੇ ਦੇ ਇਹਨਾਂ ਨੇ ਹਾਲ ਕੀਤਾ ਹੋਇਆ ਸੀ ਉਹਦੇ ਪਾਪਾ ਦਾ। ਉਹਦੇ ਮਾਰਦੀਆਂ ਸੀ, ਉਹ ਵੀ ਇਹਨਾਂ ਨੂੰ ਮਾਰਦਾ ਕੁੱਟਦਾ ਸੀ ਦਾਰੂ ਪੀ ਕੇ, ਮੈਂ ਨਹੀਂ ਕਹਿੰਦਾ। ਜਮਾ ਉਹਦੇ ਨਾਲ ਵਰਦੀਆਂ ਨਹੀਂ ਸੀ, ਉਹਨੂੰ ਮਾੜਾ ਕਹਿੰਦੀਆਂ ਸੀ ਸਾਰਾ। ਅੱਜ ਉਹ ਬੰਦਾ ਇਹਨਾਂ ਦੇ ਨਾਲ ਆ ਕੇ ਖੜਾ ਸੀ ਜੀ। ਡਿਵੋਰਸ ਦਾ ਕੇਸ ਇਹਨੇ ਇਹਦੇ ਪਾਪਾ ਤੇ ਲਾਇਆ ਹੋਇਆ ਸਰ। ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੇ, ਉਹ ਦੂਜਿਆਂ ਨਾਲ ਕੀ ਨਿਭਾਣਗੇ ਸਰ? ਅੱਜ ਉਹੀ ਉਹਦਾ ਪਾਪਾ ਉਹਨਾਂ ਦੀ ਸਪੋਰਟ 'ਚ ਆ ਕੇ ਖੜਾ ਹੈ। ਮੈਂ ਤੁਹਾਨੂੰ ਵਿਦ ਪ੍ਰੂਫ ਇੱਕ ਇੱਕ ਚੀਜ਼ ਦਿੰਦਾ। ਜਨਮ ਦਿਨ ਐਨਵਰਸਰੀਆਂ, ਸਾਡੇ ਤਿੰਨ ਐਨਵਰਸਰੀਆਂ ਬਣੀਆਂ, ਇਹਦੇ ਜਨਮ ਦਿਨ ਬਣਿਆ, ਮੇਰੇ ਬਣਿਆ, ਮੇਰੇ ਘਰੇ ਆ ਕੇ ਕੇਕ ਕਟਾਉਂਦੀ ਰਹੀ। ਇਹਦੇ ਬਰਥਡੇ ਤੇ ਦੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਉਂਦਾ ਰਿਹਾ। ਇਹਦੀਆਂ ਸਾਰੀਆਂ ਫਰੈਂਡਾਂ ਨੂੰ, ਉਹਦੇ ਪੋਤੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ ਦੇ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ।
ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੂੰਹ ਤੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ ਜੀ।
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ, ਮੈਂ ਤਾਂ ਅੱਜ ਵੀ ਕਹਿੰਦਾ ਆਊਗੀ, ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ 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 ਹੂੰ
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ।
ਨਹੀਂ, ਉਹ ਕਹਿ ਰਹੀ ਫਿਊਚਰ ਨਹੀਂ ਸੈੱਟ ਤਾਂ ਬਸ ਅਲੱਗ ਹੋਣਾ ਚਾਹੁੰਦਾ।
ਸਰ, ਫਿਊਚਰ ਨਹੀਂ ਸੈੱਟ ਹੈ। ਉਹਨਾਂ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਮੈਂ ਖਰਚੇ ਚੱਕਦਾ ਸੀ,
ਤਾਂ ਐਵੇਂ ਹੀ ਕਰਦੀ ਆ ਫਿਰ।
ਉਹਨਾਂ ਟਾਈਮ ਸੈੱਟ ਸੀਗਾ ਸਰ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉੱਥੋਂ ਵੱਧ ਤੋਂ ਵੱਧ। ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ। ਉਹਨਾਂ ਨੂੰ ਵੀ ਸੋਚਣਾ।
ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕੋ- ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੌਕ ਕਰਤਾ ਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਅ, ਮਤਲਬ ਫੋਰਸ ਕਰ ਰਿਹਾ ਸੀਗਾ ਅ, ਤੇ ਅ, ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਤੇ ਉਹਨੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ ਤੇ ਸਿਰ ਦੇ ਵਿੱਚ ਅ, ਸਾਰੀ ਬਾਡੀ ਤੇ ਰੋਡ ਮਾਰੀ ਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
ਦੋ ਸੌ ਤਿੰਨ ਸੌ ਮੀਟਰ ਦੀ ਦੂਰੀ 'ਤੇ ਹੀ ਹੈ ਬਸ।
ਅੱਛਾ, ਇਹ ਕਿਵੇਂ?
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀ?
ਡੇਢ ਦੋ ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੌਕ ਕਰ ਗਿਆ, ਮੈਸੇਜ ਦਾ ਰਿਪਲਾਈ ਵੀ ਨਹੀਂ ਦਿੱਤਾ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਹਾਂਜੀ, ਮੇਰੇ।